Guru Nanak Dev ਜੀ ਦੀਆਂ ਅਦਭੁਤ ਸਾਖੀਆਂ ਜੋ ਜੀਵਨ ਬਦਲ ਦਿੰਦੀਆਂ ਨੇ। ਇਹ ਕੋਈ ਆਮ ਇਤਿਹਾਸ ਨਹੀਂ, ਇਹ ਹੈ ਰੋਸ਼ਨੀ ਦਾ ਰਾਹ, ਸੱਚ, ਕਰੁਣਾ ਤੇ ਨਿਮਰਤਾ ਦਾ ਪ੍ਰਚਾਰਕ ਸ਼੍ਰੀ ਗੁਰੂ ਨਾਨਕ ਦੇਵ ਜੀ। ਆਓ ਅਸੀਂ ਅੱਜ ਸੁਣੀਏ ਉਹਨਾਂ ਦੀਆਂ ਕੁਝ ਅਜਿਹੀਆਂ ਸਾਖੀਆਂ ਜੋ ਸਿਰਫ ਕਹਾਣੀਆਂ ਨਹੀਂ, ਜੀਵਨ ਬਦਲ ਦੇਣ ਵਾਲੀਆਂ ਗੱਲਾਂ ਹਨ।
ਇੱਕ ਵਾਰ ਗੁਰੂ ਨਾਨਕ ਦੇਵ ਜੀ ਦੇ ਪਿਤਾ ਨੇ ਉਹਨਾਂ ਨੂੰ ਵੀਹ ਰੁਪਏ ਦਿੱਤੇ ਤੇ ਆਖਿਆ ਕਿ ਸੱਚਾ ਵਪਾਰ ਕਰੀਂ। ਨਾਨਕ ਜੀ ਨੇ ਉਹ ਪੈਸੇ ਲੈ ਕੇ ਭੁੱਖੇ ਸਾਧੂਆਂ ਨੂੰ ਖਾਣਾ ਖਵਾਇਆ। ਉਹ ਵਪਾਰ ਨਹੀਂ ਸੀ, ਉਹ ਤਾਂ ਧਰਮ ਸੀ। ਅਸਲੀ ਵਪਾਰ ਤਾਂ ਦੁਖੀਆਂ ਦੀ ਸੇਵਾ ਹੈ।
ਇੱਕ ਵਾਰੀ ਕੱਲੂ ਨਾਈ ਨੇ ਗੁਰੂ ਨਾਨਕ ਜੀ ਉੱਤੇ ਕੱਟ ਲਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਗੁਰੂ ਜੀ ਨੇ ਪੁੱਛਿਆ, "ਕੱਲੂ, ਤੂੰ ਕਿਉਂ ਆਇਆ ਏ?" ਉਹ ਆਖਦਾ, "ਮੈਨੂੰ ਤੂੰ ਮਾਫ਼ ਕਰ ਦੇ, ਮੈਂ ਲਾਲਚ 'ਚ ਆ ਗਿਆ ਸੀ।" ਗੁਰੂ ਜੀ ਨੇ ਨਾ ਸਿਰਫ ਉਸ ਨੂੰ ਮਾਫ਼ ਕੀਤਾ, ਸਗੋਂ ਪਿਆਰ ਨਾਲ ਕਿਹਾ, "ਮਾਫ਼ੀ ਉਸ ਨੂੰ ਮਿਲਦੀ ਹੈ ਜੋ ਦਿਲੋਂ ਪਸ਼ੇਮਾਨ ਹੋਵੇ।"
ਗੁਰੂ ਜੀ ਕਾਸੀ ਪਹੁੰਚੇ। ਪੰਡਤ ਹਵਾਵਾਂ 'ਚ ਪਾਣੀ ਸੁੱਟਦੇ ਹੋਏ ਆਖਦਾ, "ਇਹ ਮੇਰੇ ਪਿਓ ਨੂੰ ਜਾ ਰਿਹਾ।" ਨਾਨਕ ਜੀ ਨੇ ਉਲਟ ਪਾਣੀ ਸੁੱਟਿਆ। ਪੰਡਤ ਨੇ ਪੁੱਛਿਆ, "ਇਹ ਕੀ ਕਰ ਰਹੇ ਹੋ?" ਉਹ ਆਖਦੇ, "ਜੇ ਪਾਣੀ ਹਵਾਵਾਂ ਰਾਹੀਂ ਪਿੱਤਰਾਂ ਤੱਕ ਪਹੁੰਚਦਾ, ਤਾਂ ਮੇਰਾ ਪਾਣੀ Punjab ਦੇ ਖੇਤਾਂ ਤੱਕ ਨਾ ਪਹੁੰਚ ਸਕੇ?" ਇਸੇ ਸਾਖੀ ਰਾਹੀਂ ਗੁਰੂ ਜੀ ਨੇ ਅੰਧ ਵਿਸ਼ਵਾਸ ਨੂੰ ਚੁਣੌਤੀ ਦਿੱਤੀ।
ਜਦ ਗੁਰੂ ਨਾਨਕ ਜੀ ਨੇ ਬਾਬਾ ਫਰੀਦ ਦੀ ਬਾਣੀ ਪੜ੍ਹੀ, ਉਹ ਆਖਦੇ, "ਇਹ ਸੱਚੀ ਰੂਹ ਦੀ ਆਵਾਜ਼ ਹੈ।" ਉਹਨਾਂ ਨੇ ਫਰੀਦ ਜੀ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਕੀਤਾ। ਇਸ ਰਾਹੀਂ ਉਹ ਸਿਖਾਉਂਦੇ ਨੇ ਕਿ ਧਰਮ ਦਾ ਮਤਲਬ ਹੈ ਸਭ ਰਾਹਾਂ ਵਿੱਚੋਂ ਸੱਚ ਨੂੰ ਚੁਣਨਾ।
guru ਨਾਨਕ ਦੇਵ ਜੀ ਦੀ ਹਰ ਸਾਖੀ ਇੱਕ ਪਾਠ ਹੈ। ਉਹ ਸਾਨੂੰ ਦੱਸਦੇ ਨੇ, ਸੱਚ ਬੋਲੋ, ਮਿਹਨਤ ਕਰੋ ਤੇ ਵੰਡ ਛਕੋ। ਧਰਮ ਨਾ ਰਿਵਾਜਾਂ 'ਚ ਹੈ, ਨਾ ਧੋਖੇ 'ਚ। ਧਰਮ ਤਾਂ ਮਿੱਤਰਤਾ, ਮਾਫ਼ੀ ਤੇ ਦਇਆ ਵਿੱਚ ਹੈ। ਅਸੀਂ ਵੀ ਆਪਣੇ ਜੀਵਨ ਵਿੱਚ ਇਹ ਰਾਹ ਚੁਣੀਏ।